ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੋਰਥ fatehgarhsahib ਬੇਬੀ ਲੀਗ ਦਾ ਅੱਜ ਦੂਜਾ ਦਿਨ ਹੈ। ਦੂਜਾ ਦਿਨ ਮੀਨ ਦੇ ਹਰ ਸੰਡੇ ਮੈਚ ਕਰਵਾਏ ਜਾਂਦੇ ਆ। ਜੋ ਇਹ ਬੇਬੀ ਲੀਗ ਹੈ, 7 ਹਫ਼ਤੇ ਇਸ ਦੇ ਮੈਚ ਚੱਲਣਗੇ, ਜਿਸ ਦੇ ਵਿੱਚ 7 ਸਾਲ ਤੋਂ ਲੈ ਕੇ 14 ਸਾਲ ਤੱਕ ਦੇ ਬੱਚੇ ਭਾਗ ਲੈ ਰਹੇ ਹਨ, ਪੰਜਾਬ, ਹਰਿਆਣਾ, ਚੰਡੀਗੜ੍ਹ। ਇਹ ਪਹਿਲੀ ਮਤਲਬ ਬੱਚਿਆਂ ਵਾਲੀ ਲੀਗ ਹੈ ਜੋ ਪੰਜਾਬ ਦੇ ਵਿੱਚ ਅਸੀਂ ਕਰਾ ਰਹੇ ਹਾਂ, ਜਿਸ ਦੇ ਵਿੱਚ 7 ਸਾਲ ਤੇ 9 ਸਾਲ ਤੇ 11 ਸਾਲ ਦੇ ਬੱਚੇ ਖੇਡ ਰਹੇ ਨੇ। ਹੋਰ ਮਤਲਬ ਜ਼ਿਲ੍ਹਿਆਂ ਦੇ ਵਿੱਚ ਮਤਲਬ 12 ਤੇ ਅੰਡਰ 14 ਤੇ 12 ਵਾਲੇ ਹੁੰਦੇ ਆ। ਅਸੀਂ 7 ਸਾਲ ਗਰਾਸ ਰੂਟ ਛੋਟੇ ਬੱਚਿਆਂ ਨੂੰ ਪ੍ਰਮੋਟ ਕਰਨ ਲਈ, ਜਿਸ ਦੇ ਵਿੱਚ ਸਹੀ ਉਮਰ ਦੇ ਬੱਚੇ ਖੇਡਣ। ਇਹ ਬਹੁਤ ਵਧੀਆ ਉਪਰਾਲਾ ਹੈ ਸਰਦਾਰ ਅਮਰਿੰਦਰ ਸਿੰਘ ਜੀ ਲਿਬੜਾ, ਪ੍ਰਧਾਨ ਕਿਰਪਾਲ ਸਿੰਘ ਲਿਬੜਾ ਫੁੱਟਬਾਲ ਅਕੈਡਮੀ। ਸੋ ਅੱਜ ਸਰਦਾਰ ਦੀਦਾਰ ਸਿੰਘ ਭੱਟੀ ਜੀ, ਸਾਬਕਾ ਐਮਐਲਏ ਫਤਿਹਗੜ੍ਹ ਸਾਹਿਬ, ਜੋ ਕਿ ਬੱਚਿਆਂ ਨੂੰ ਆਸ਼ੀਰਵਾਦ ਦੇ ਕੇ ਗਏ ਨੇ, ਉਹਨਾਂ ਦਾ ਵੀ ਇੱਥੇ ਬਹੁਤ ਬਹੁਤ ਧੰਨਵਾਦ। ਸਾਡੇ ਕਲੱਬ ਦੇ ਮੈਂਬਰ ਸਰਦਾਰ ਕਰਮਜੀਤ ਸਿੰਘ ਢਿੱਲੋਂ, ਨਿਰਮਲ ਸਿੰਘ ਗੋਲਡੀ, ਸਾਡੇ ਬਾਬਾ ਫਤਿਹ ਸਿੰਘ ਫੁੱਟਬਾਲ ਅਕੈਡਮੀ ਦੇ ਪ੍ਰਧਾਨ ਕਰਮਜੀਤ ਸਿੰਘ ਬੱਬੂ ਜੀ, ਅੰਕਿਤ ਜੀ, ਵਿਕਰਮ ਜੀ ਸ਼ਹਿਰੀ, ਮਨਿੰਦਰ ਜੀ ਚੀਮਾ ਕਾਲਾ, ਔਰ ਸਾਡੀ ਸਾਰੀ ਇੱਕ ਟੀਮ ਹੈ ਜੋ ਇਸ ਟੂਰਨਾਮੈਂਟ ਨੂੰ ਕਰਵਾ ਰਹੀ ਹੈ ਵਧੀਆ ਤਰੀਕੇ ਦੇ ਨਾਲ। ਬੱਚਿਆਂ ਨੂੰ, ਹਰ ਇੱਕ ਬੱਚੇ ਨੂੰ ਅਸੀਂ ਪ੍ਰਾਈਜ਼ ਦੇ ਰਹੇ ਹਾਂ ਤੇ ਲਾਸਟ ਦੇ ਵਿੱਚ ਹਰ ਇੱਕ ਬੱਚੇ ਨੂੰ ਹੀ ਮਤਲਬ ਚਾਹੇ ਕੋਈ ਪਹਿਲੇ ਤੇ ਹੈ, ਚਾਹੇ ਕੋਈ 15ਵੇਂ ਨੰਬਰ ਤੇ ਹੈ, ਹਰ ਇੱਕ ਬੱਚੇ ਨੂੰ ਇਹ ਪ੍ਰਾਈਜ਼ ਦਿੱਤਾ ਜਾਵੇਗਾ।
ਰਿਜ਼ਲਟ ਵੀ ਦੱਸ ਦਿਓ ਅਸੀਂ।
ਰਿਜ਼ਲਟ ਆ ਨੋਟ ਕੀਤੇ ਹੋਏ ਆ, ਮੈਂ ਤੁਹਾਨੂੰ ਦੱਸ ਦਿੰਦਾ। ਕਿਰਪਾਲ ਸਿੰਘ ਲਿਬੜਾ ਅੰਬਾਲਾ ਫੁੱਟਬਾਲ ਕਲੱਬ ਤੋਂ 12-0 ਨਾਲ ਜਿੱਤਿਆ ਅੰਡਰ 14 ਦੇ ਵਿੱਚ, ਤੇ ਖਾਲਸਾ ਫੁੱਟਬਾਲ ਕਲੱਬ ਕੁਰਾਲੀ 3-0 ਦੇ ਨਾਲ, ਚਨਾਲੋਂ ਫੁੱਟਬਾਲ ਕਲੱਬ ਕੁਰਾਲੀ ਤੋਂ 3-0 ਨਾਲ ਜਿੱਤਿਆ। ਐਨਸੀਆਰ ਅੰਬਾਲਾ ਦੀ ਟੀਮ ਪਟਿਆਲਾ ਬਹਾਦਰਗੜ੍ਹ ਫੁੱਟਬਾਲ ਕਲੱਬ ਤੋਂ 7-1 ਦੇ ਨਾਲ ਜੇਤੂ ਰਹੀ ਹੈ। ਤੇ ਐਸੇ ਤਰ੍ਹਾਂ ਹੀ ਸਾਡੇ ਅੰਡਰ 13 ਦੇ ਮੈਚ ਹੈ, ਜਿਸ ਦੇ ਵਿੱਚ ਚੰਡੀਗੜ੍ਹ ਫੁੱਟਬਾਲ ਅਕੈਡਮੀ ਐਨਸੀਆਰ ਫੁੱਟਬਾਲ ਅਕੈਡਮੀ ਅੰਬਾਲਾ ਤੋਂ 4-0 ਦੇ ਨਾਲ ਜੇਤੂ ਰਹੀ ਹੈ। ਤੇ ਐਸੇ ਤਰ੍ਹਾਂ ਹੀ ਸਾਡੀ ਅੰਡਰ 11 ਦੇ ਜੋ ਰਿਜ਼ਲਟ ਨੇ, ਇਸ ਦੇ ਵਿੱਚ ਮਹਿਰਾਜ ਫੁੱਟਬਾਲ ਕਲੱਬ ਬਠਿੰਡਾ, ਜੋ ਕਿ ਐਨਸੀਆਰ ਤੋਂ ਜਿੱਤਿਆ 2-1 ਦੇ ਨਾਲ। ਓਵਰਟਾਈਮ ਫੁੱਟਬਾਲ ਅਕੈਡਮੀ ਪਟਿਆਲਾ ਦੀ ਟੀਮ ਤੇ ਐਨਸੀਆਰ 3-0 ਨਾਲ ਜੇਤੂ ਰਹੀ ਹੈ। ਇਹ ਰਿਜ਼ਲਟ ਨੇ।
ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਸਾਡਾ ਇਹ ਟੂਰਨਾਮੈਂਟ ਸ੍ਰੀ ਬਾਬਾ ਕਿਰਪਾਲ ਸਿੰਘ ਲਿਬੜਾ ਜੀ ਕਲੱਬ ਟੂਰਨਾਮੈਂਟ ਕਰਵਾ ਰਹੇ ਨੇ, ਇਸ ਵਿੱਚ 300 ਤੋਂ 400 ਬੱਚਾ ਭਾਗ ਲੈ ਰਿਹਾ ਹੈ ਤੇ ਇਹ ਟੂਰਨਾਮੈਂਟ 7 ਸੰਡੇ ਨੂੰ ਚੱਲਣਾ, 7 ਸੰਡੇ। ਤੇ ਤਿੰਨ ਸਟੇਟਾਂ ਪੰਜਾਬ, ਹਰਿਆਣਾ, ਯੂਪੀ, ਹਿਮਾਚਲ ਸਾਰੇ ਆਏ ਨੇ ਤੇ
ਕਿੰਨੇ ਕੁ ਖਿਡਾਰੀ ਭਾਗ ਲੈ ਰਹੇ ਨੇ ਇਹਦੇ ਵਿੱਚ?
400 ਦੇ ਕਰੀਬ ਬੱਚਾ ਹੈ ਉਰੇ। ਸਾਡਾ ਇਹੀ ਆ ਵੀ ਬੱਚਿਆਂ ਨੂੰ ਨਸ਼ਾ ਤੋਂ ਬਚਾਇਆ ਜਾ ਸਕੇ ਤੇ ਚੰਗਾ ਹੈਲਥ ਇਹਨਾਂ ਦੀ ਚੰਗੀ ਰਹੇ ਤੇ ਜਿਹੜਾ ਸਾਡਾ ਦੇਸ਼ ਦਾ ਭਵਿੱਖ ਤੇ ਬੱਚਿਆਂ ਦੇ ਹੀ ਹੁੰਦਾ, ਜੋ ਟੂਰਨਾਮੈਂਟ ਕਰਾ ਰਹੇ, ਇਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ।